ਕੱਲ ਲੁਧਿਆਣਾ ਦੇ ਵਿੱਚ ਇੱਕ ਸਟੇਜ ਦੇ ਉੱਤੇ Ravneet Bittu ਤੇ ਅਮਰਿੰਦਰ ਸਿੰਘ Raja Warring ਦੀਆਂ ਜੱਫੀਆਂ ਪੈ ਗਈਆਂ। ਦਰਅਸਲ ਕਨ੍ਹਈਆ ਮਿੱਤਲ ਜਿਹੜੇ ਇੱਕ ਭਜਨ ਗਾਇਕ ਨੇ, ਇਹਨਾਂ ਦੀ ਇੱਕ ਸਟੇਜ ਲੱਗੀ ਹੋਈ ਸੀ। ਕਨ੍ਹਈਆ ਮਿੱਤਲ ਨੂੰ ਅਸੀਂ ਅਕਸਰ ਦੇਖਦੇ ਹਾਂ ਕਿ ਇਹ ਮੋਦੀ ਦਾ ਗੁਣਗਾਨ ਕਰਦੇ ਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਬੜੀਆਂ ਤਾਰੀਫਾਂ ਕਰਦੇ ਆ, ਉਹਨਾਂ ਵਾਸਤੇ ਲਗਭਗ ਚੋਣ ਪ੍ਰਚਾਰ ਹੀ ਕਰਦੇ ਆ। ਪਰ ਜਿਸ ਵਕਤ ਕੱਲ ਇਹ ਸਟੇਜ ਦੇ ਉੱਤੇ Ravneet Bittu ਤੇ ਅਮਰਿੰਦਰ ਸਿੰਘ Raja Warring ਆ ਗਏ, ਤਾਂ ਫਿਰ ਇਹ ਆਪਣੇ ਦਰਸ਼ਕਾਂ ਨੂੰ, ਆਪਣੇ ਪ੍ਰਸ਼ੰਸਕਾਂ ਨੂੰ ਕਹਿਣ ਲੱਗੇ ਬਈ ਆਪਾਂ ਮੋਦੀ ਮੋਦੀ ਨਹੀਂ ਕਹਿਣਾ, ਆਪਾਂ ਅੱਜ ਗੱਲ ਕਰਨੀ ਹੈ ਭਗਵਾਨ ਰਾਮ ਦੀ। ਇੱਕੋ ਇਹਨਾਂ ਦਾ ਮਸ਼ਹੂਰ ਭੇਟ ਵੀ ਹੈ, ਭਜਨ ਵੀ ਹੈ ਜਿਹੜਾ ਇਹ ਗਾਉਂਦੇ ਹੁੰਦੇ ਆ ਵੀ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਤੇ ਫਿਰ ਇਹ ਜਿਹੜਾ ਵਾ ਰਾਮ ਨਾਮ ਦਾ ਜਾਪ ਕਰਨ ਲੱਗ ਪਏ। ਦੂਸਰੇ ਪਾਸੇ ਅਮਰਿੰਦਰ ਸਿੰਘ Raja Warring ਤੇ Ravneet Bittu ਦੀਆਂ ਜੱਫੀਆਂ ਵੀ ਪੈ ਗਈਆਂ। ਹੁਣ ਅਮਰਿੰਦਰ ਸਿੰਘ Raja Warring ਉਹੀ ਨੇ ਜਿਹੜੇ ਕੁਝ ਦਿਨ ਪਹਿਲਾਂ ਤੱਕ ਇਹ ਗੱਲ ਕਹਿ ਰਹੇ ਸੀਗੇ ਕਿ ਬਿੱਟੂ ਤਾਂ ਇੱਕ ਭੂਤ ਹੈ, ਨਾ ਇਹ ਦਿਸਦਾ ਤੇ ਨਾ ਇਹਦਾ ਕਿਤੇ ਪਤਾ ਲੱਗਦਾ। ਕਹਿੰਦੇ ਇਹ ਤਾਂ ਕਦੀ ਆਪਣੇ ਹਲਕੇ ਦੇ ਵਿੱਚ ਲੋਕਾਂ ਨੂੰ ਮਿਲਦਾ ਵੀ ਨਹੀਂ ਸੀ, ਇਸੇ ਕਰਕੇ ਕਹਿੰਦੇ ਇਹਨੇ ਪਾਰਟੀ ਬਦਲੀ ਆ ਤੇ ਹੁਣ ਭਾਜਪਾ ਵੱਲੋਂ ਇਹਨੂੰ ਉਮੀਦਵਾਰ ਬਣਾ ਦਿੱਤਾ ਗਿਆ। ਪਰ ਕੱਲ ਜਦੋਂ ਉਸੇ Ravneet Bittu ਦੇ ਉਸੇ ਸਟੇਜ ਦੇ ਉੱਤੇ, ਇੱਕੋ ਸਟੇਜ ਦੇ ਉੱਤੇ ਦੋਵੇਂ ਇਕੱਠੇ ਹੋ ਗਏ, ਤਾਂ ਫਿਰ ਜਿਹੜਾ ਲੋਕੀ ਚਰਚਾ ਕਿਉਂ ਨਾ ਕਰਨਗੇ, ਲੋਕਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਵੀ ਕੁਝ ਦਿਨ ਪਹਿਲਾਂ ਤੱਕ ਤਾਂ ਤੁਸੀਂ Ravneet Bittu ਨੂੰ ਤੰਜ਼ ਕੱਸ ਰਹੇ ਸੀਗੇ, ਉਹਨਾਂ ਨੂੰ ਨਿਸ਼ਾਨੇ ਤੇ ਲੈ ਰਹੇ ਸੀਗੇ ਕਿ ਇਹ ਤਾਂ ਇੱਕ ਭੂਤ ਆ, ਤੇ ਹੁਣ ਉਹੀ Ravneet Bittu ਤੁਹਾਡੇ ਕੋਲ ਖੜਾ ਤੇ ਤੁਸੀਂ ਇਕੱਠੇ ਜਿਹੜੇ ਆ ਉਹ ਲੋਕਾਂ ਕੋਲੋਂ ਵੋਟਾਂ ਮੰਗ ਰਹੇ ਹੋ। ਸੋ ਲੁਧਿਆਣਾ ਦੇ ਵਿੱਚ ਮੁਕਾਬਲਾ ਜਿਹੜਾ ਬੜਾ ਦਿਲਚਸਪ ਹੋਏਗਾ। ਉਹਦਾ ਕਾਰਨ ਇਹ ਹੈ ਵੀ Ravneet Bittu ਆਪਣੇ ਆਪ ਨੂੰ ਇਹ ਕਹਿੰਦੇ ਆ ਵੀ ਮੈਂ ਤਾਂ ਲੁਧਿਆਣੇ ਦਾ ਜੰਮਪਲ ਆ, ਮੈਂ ਤਾਂ ਲੁਧਿਆਣੇ ਦਾ ਜਿਹੜਾ ਸਥਾਈ ਨਿਵਾਸੀ ਆ, ਤੇ ਦੂਸਰੇ ਪਾਸੇ ਉਹ ਕਹਿੰਦੇ ਆ ਵੀ ਜਿਹੜਾ Raja Warring ਆ ਇਹ ਬਠਿੰਡਿਓਂ ਆਇਆ, ਤੇ Raja Warring ਹੋਣੀ ਇਹ ਕਹਿੰਦੇ ਆ ਵੀ ਮੈਂ ਪੰਜਾਬ ਦਾ ਪ੍ਰਧਾਨ ਆ, ਮੈਂ ਕਿਤੋਂ ਵੀ ਚੋਣ ਲੜ ਸਕਦਾ ਤੇ ਲੁਧਿਆਣੇ ਵਾਲੇ ਮੈਨੂੰ ਵੱਧ ਚੜ ਕੇ ਜਿਹੜਾ ਵੋਟਾਂ ਪਾਉਣਗੇ। ਤੇ ਤੀਸਰੇ ਪਾਸੇ ਐਂਟਰੀ ਹੁੰਦੀ ਆ ਕਨ੍ਹਈਆ ਮਿੱਤਲ ਹੋਣਾ ਦੀ। ਹੁਣ ਕਨ੍ਹਈਆ ਮਿੱਤਲ ਜਿਹੜੇ ਇੱਕ ਭਜਨ ਗਾਇਕ ਹੈ, ਉਹਨਾਂ ਨੂੰ ਆਪਣੀ ਜਿਹੜੇ ਆ ਇਹ ਲਹਿਜ਼ਾ ਚੇਂਜ ਕਰਨ ਦੀ ਜਾਂ ਇਹਨੂੰ ਤਬਦੀਲ ਕਰਨ ਦੀ ਕੀ ਲੋੜ ਸੀਗੀ? ਜੇ ਉਹ ਕੱਟੜ ਮੋਦੀ ਭਗਤ ਹੈਗੇ ਆ ਤਾਂ ਫਿਰ ਉਹ ਮੋਦੀ ਦਾ ਗੁਣਗਾਨ ਕਰਦੇ ਰਹਿੰਦੇ। ਫਿਰ ਉਹਨਾਂ ਨੇ ਅਮਰਿੰਦਰ ਸਿੰਘ Raja Warring ਨੂੰ ਸਟੇਜ ਦੇ ਉੱਤੇ ਦੇਖ ਕੇ ਇਹ ਕਿਉਂ ਕਿਹਾ ਵੀ ਅੱਜ ਅਸੀਂ ਗੱਲ ਜਿਹੜੀ ਆ ਉਹ ਭਗਵਾਨ ਦੀ ਕਰਨੀ ਆ? ਸੋ ਇਹ ਜਿਹੜੇ ਲੀਡਰ ਹੋਏ, ਇਹ ਜਿੰਨੇ ਵੀ ਜਿਹੜੇ ਆਪਾਂ ਕਹਿ ਸਕਦੇ ਆ ਚੋਣ ਪ੍ਰਚਾਰਕ ਹੁੰਦੇ ਆ, ਇਹ ਮੌਕਾ ਦੇਖ ਕੇ ਜਿਹੜਾ ਆਪਣਾ ਪਾਲਾ ਬਦਲ ਲੈਂਦੇ ਆ, ਆਪਣੀਆਂ ਗੱਲਾਂ ਬਦਲ ਲੈਂਦੇ ਆ, ਜ਼ੁਬਾਨ ਜਿਹੜੀ ਆ ਉਹਨੂੰ ਮੋੜਾ ਪਾ ਲੈਂਦੇ ਆ ਵੀ ਤਾਂ ਜੋ ਕਿਤੇ ਮਾਹੌਲ ਖਰਾਬ ਨਾ ਹੋ ਜਾਵੇ। ਤੇ ਅਲਟੀਮੇਟਲੀ ਜਿਹੜਾ ਕੰਮ ਇਹਨਾਂ ਨੇ ਕੀ ਕਰਨਾ ਹੁੰਦਾ, ਲੈਣੀਆਂ ਇਹਨਾਂ ਨੇ ਵੋਟਾਂ ਹੀ ਹੁੰਦੀਆਂ। ਦਿਲ 'ਚ ਇਹਨਾਂ ਦੇ ਇਹੀ ਹੁੰਦਾ ਵੀ ਸ਼ਾਇਦ ਮੈਂ ਚੁੱਪ ਕਰਕੇ ਲੋਕਾਂ ਦੇ ਦਿਲ 'ਚ ਉਤਰ ਜਾਊਂਗਾ, ਤੇ ਕਿਸੇ ਨੂੰ ਲੱਗਦਾ ਵੀ ਮੈਂ ਭਾਸ਼ਣਬਾਜ਼ੀ ਕਰਕੇ, ਬਿਆਨ ਦੇ ਕੇ, ਕੋਈ ਉਹਨਾਂ ਨੂੰ ਦਿਲ ਲੁਭਾਵੇਂ ਵਾਅਦੇ ਕਰਕੇ ਉਹਨਾਂ ਦੇ ਦਿਲ 'ਚ ਉਤਰ ਜਾਊਂਗਾ। ਸੋ ਕੱਲ ਜੋ ਕੁਝ ਲੁਧਿਆਣਾ ਦੇ ਵਿੱਚ ਹੋਇਆ, ਇਸ ਵੇਲੇ ਉਹ ਸੁਰਖੀਆਂ ਬਣਿਆ ਪਿਆ ਵੀ ਇੱਕੋ ਸਟੇਜ ਦੇ ਉੱਤੇ Raja Warring ਵੀ ਨੇ, Ravneet Bittu ਵੀ ਨੇ, ਤੇ ਵਿੱਚ ਇਹਨਾਂ ਦੇ ਸੂਤਰਧਾਰ ਬਣੇ ਹੋਏ ਆ ਕਨ੍ਹਈਆ ਮਿੱਤਲ।
जब साथ में बाबा तुम, हिंदू इतना बेशुक्रा नहीं है कि कोई उसके हिंदुत्व को जान दे रहा है और हिंदू पीछे हट जाएगा। हमारे को पावर मिले तो हम पाकिस्तान में भी भगवा गाड़ के आ जाए साहब। हारूंगा कैसे जब साथ में बाबा तुम। जय हो। हमारे राजा साहब के लिए भी ताली बजाओ, जोरदार तालियां बजाओ। जय हो, जय हो। ਸ਼ਾਨ, ਸ਼ਾਨ ਵੱਖਰੀ, ਪੰਜਾਬੀਆਂ ਦੀ ਸ਼ਾਨ ਵੱਖਰੀ। ਤਾਲੀ ਲਾਓ जोरदार। इससे बढ़कर punjab और क्या होगा? क्या इससे बढ़कर punjab कोई होगा? इससे सुंदर punjab नहीं हो सकता। बस यही तो सनातनी देखना चाहते हैं, और देखना क्या चाहते हैं? किसी को वहम होगा कि क्या देखना चाहते हैं, लेकिन punjab का सनातनी बस punjab को हंसते देखना चाहता है और कुछ नहीं देखना। और कुछ देखना चाहते हो क्या? तो मिलकर गाओ, दोनों के लिए गाऊंगा, कोई पक्षपात नहीं, क्योंकि भगवान सबके बराबर है और जो मेरे राम का हो गया, हम उसके हो गए साहब। हारूंगा कैसे जब साथ में बाबा तुम।
Subscribe to One India channel and never miss an update.